ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ, ਤਹਿਸੀਲ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣ ਗਾ ਤੇ ਇੱਕ ਬਹੁਤ ਸੋਹਣੀ ਕੱਟੀ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਸੁਖਵੀਰ ਸਿੰਘ, ਪਿੰਡ ਬੱਧਨੀ ਕਲਾਂ ਵੀਰੇ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਜੀ।
ਹਾਂਜੀ ਵੀਰੇ।
ਤੋਕੜ ਗੱਭਣ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਵੀਰੇ, ਤੀਜੇ ਵਾਸਤੇ ਗੱਭਣ ਆ, ਪੰਜਾਂ ਮਹੀਨਿਆਂ ਦੀ ਗੱਭਣ ਆ।
ਪੰਜਾਂ ਮਹੀਨੇ ਦੀ ਗੱਭਣ ਆ।
ਹਾਂ, ਦੁੱਧ ਅੱਠ ਕਿਲੋ ਵੀਰੇ ਤਿਆਰ।
ਦੁੱਧ ਕਿੰਨਾ ਬਾਈ? ਨੈਟ ਤਿਆਰ ਆ ਜੀ।
ਹਾਂ ਵੀਰੇ, ਜਮਾ ਓਕੇ ਆ।
ਤੇ ਥਣਾ ਦੀ ਓਕੇ ਆ ਬਾਈ, ਕੋਈ ਭੂਰ ਛਿੱਟਾ ਤੇ ਸੀਮਨ ਕਿਹੜਾ ਲੱਗਿਆ ਪਤਾ ਬਾਈ?
ਕੋਈ ਨਹੀਂ ਵੀਰੇ। ਨਹੀਂ ਬਾਈ, ਪੁੱਛ ਲਾਂਗੇ ਆਪਾਂ ਉਹਨਾਂ ਨੂੰ।
ਠੀਕ ਆ ਜੀ। ਦੂਜੇ ਸੂਏ ਸੂਈ ਹੋਈ ਹੈ ਜੀ, ਤੀਜੇ ਸੂਏ ਵਾਸਤੇ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਅੱਠ ਕਿਲੋ ਦੁੱਧ ਦਾ, ਨੈਟ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਬਾਈ ਠੰਡੀ ਸੀਲ ਪੂਰੀ ਹੈ ਜੀ?
ਹਾਂ ਵੀਰੇ, ਠੰਡੀ ਸੀਲ ਪੂਰੀ ਹੈ।
ਠੀਕ ਹੈ ਜੀ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਬਿਆਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਹੋ ਜੂ ਮਾਨਤਾ ਨਹੀਂ?
ਹਾਂ ਵੀਰੇ।
ਠੀਕ ਆ ਜੀ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮਾਨਤਾਨ ਉਹਦੇ ਚ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਦੋ ਨੰਬਰ ਬਾਈ ਕੱਟੀ, ਕਿੰਨੀ ਉਮਰ ਹੈ ਜੀ ਇਹਦੀ?
ਕੱਟੀ ਵੀਰੇ ਗਿਆਰਾਂ ਮਹੀਨਿਆਂ ਦੀ ਹੈ।
ਠੀਕ ਆ, ਮਦਰ ਮਿਲਕ ਰਿਕਾਰਡ ਪਤਾ ਬਾਈ?
ਹੈਗਾ ਵੀਰੇ ਪੰਦਰਾਂ ਸੋਲਾਂ ਕਿਲੋ ਦਾ।
ਠੀਕ ਆ ਜੀ।
ਬੰਦੇ ਹਰਿਆਣੇ ਚੋਂ ਹੀ ਮੱਝਾਂ ਲੈ ਕੇ ਆਉਂਦੇ ਆ, ਉਹਨਾਂ ਤੋਂ ਲੈ ਕੇ ਆਉਂਦੇ ਆ।
ਅੱਛਾ, ਉਹਨਾਂ ਤੋਂ ਲੈ ਕੇ ਆਂਦੀ ਹੈ। ਬਾਕੀ ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਕਿੰਨੇ ਮਹੀਨੇ ਦੱਸਿਆ ਸੀ?
ਗਿਆਰਾਂ ਮਹੀਨੇ।
ਗਿਆਰਾਂ ਮਹੀਨਿਆਂ ਦੀ। ਬਾਕੀ ਹਾਈਟ ਵੀ ਚੰਗੀ ਆ, ਸਿੰਗ ਵੀ ਕਰਮ ਵਾਲੀ ਕੁੰਡਾ ਕਰਦੀ ਆਉਂਦੀ ਆ। ਝੋਲੀ ਚੈੱਕ ਕਰ ਲਓ, ਫੂਟ ਨਹੀਂ, ਸ਼ਾਖ ਨਹੀਂ ਜੀ, ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਮੁਰਾ ਚ ਪੈਂਦੀ ਆ ਨਾ ਬਾਈ?
ਹਾਂਜੀ ਵੀਰੇ।
ਠੀਕ ਆ, ਇਹਦਾ ਮੁੱਲ ਜੀ?
ਇਹ ਮੁੱਲ ਅਠਾਰਾਂ ਹਜ਼ਾਰ ਰੁਪਈਆ ਵੀਰੇ।
ਹੋ ਜੂ ਲੈਸ ਜੀ?
ਹਾਂ ਵੀਰੇ, ਮਾਨ ਕਰਦਾ।
ਠੀਕ ਆ ਜੀ, ਅਠਾਰਾਂ ਹਜ਼ਾਰ ਰੁਪਿਆ ਬਾਈ ਕੱਟੀ ਦਾ ਮੁੱਲ ਕਰਦੇ, ਬਿਆਲੀ ਹਜ਼ਾਰ ਰੁਪਿਆ ਗਾਂ ਦਾ ਕਰਦੇ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।